ਕਿੱਥੇ ਸਹੂਲਤ ਇੱਥੇ ਪੂਰੀ ਮਿਲ ਰਹੀ ਹੈ?
ਜਿਹੜੇ ਫਰਮੈਸ਼ੀ ਹੁੰਦੇ ਆ, ਉਹ ਅੱਗੇ ਦੀ ਅੱਗੇ ਜਾਈ ਜਾਂਦੇ ਆ। ਜਿਹੜੇ ਮੇਰੇ ਵਰਗੇ ਪਿੱਛੇ ਆ, ਉਹ ਪਿੱਛੇ ਦੀ ਪਿੱਛੇ। ਮੈਂ ਗੁਰਦਾਸਪੁਰ ਤੋਂ ਆਇਆ ਜੀ, ਮੇਰੇ ਕੱਪੜੇ ਵੀ ਲੀੜੇ ਨਹੀਂ ਆ, ਮੈਨੂੰ ਪੂਰੇ ਨੌਂ ਦਿਨ ਹੋ ਗਏ ਜੀ ਅੱਜ।
ਨਹੀਂ ਜੀ, ਵੇਟ ਬਹੁਤ ਕਰਨੀ ਪੈਂਦੀ ਹੈ ਜੀ। ਕੱਲ੍ਹ ਵੀ ਸਵੇਰ ਸੱਤ ਵਜੇ ਆ ਗਏ ਸੀ, ਅੱਜ ਵੀ ਸਵੇਰ ਸੱਤ ਵਜੇ।
ਵੱਡੇ ਲੋਕ ਹੀ ਜਾ ਸਕਦੇ, ਸਿਫਾਰਸ਼ਾਂ ਹੀ ਚੱਲਦੀਆਂ ਨੇ, ਸਿਫਾਰਸ਼ਾਂ ਹੀ ਚੱਲਦੀਆਂ ਨੇ। ਕੱਦੇ ਅਸੀਂ ਖੜੇ ਆ।
ਤੁਹਾਡੇ ਸਾਹਮਣੇ ਗਏ ਨੇ ਅੰਦਰ?
ਸਾਡੇ ਸਾਹਮਣੇ ਜਾਂਦੇ ਨੇ, ਅਸੀਂ ਕੱਦੇ ਖੜੇ ਆ, ਹਾਲੇ ਤੱਕ ਲਾਈਨ ਤੱਕ ਨਹੀਂ ਤੁਰੀ ਹੈਗੀ।
ਰੌਲਾ ਪਾਉਂਦੇ ਹੋ ਫਿਰ ਤੁਸੀਂ?
ਆ ਇੱਥੇ ਇੰਨਾ ਤਾਂ ਰੌਲਾ ਪੈ ਰਿਹਾ।
ਵਾਰੀ ਦੇ ਲਈ ਲੋਕ ਇੱਥੇ ਕੀ ਲੜਦੇ ਹੋਏ ਨਜ਼ਰ ਆ ਰਹੇ ਨੇ। ਇੱਥੇ ਵਧੀਆ ਸਹੂਲਤ ਮਿਲ ਰਹੀ ਹੈ?
ਪੁੱਛ ਨਹੀਂ ਇੱਥੇ ਜੀ।
ਕੋਈ ਪੁੱਛ ਨਹੀਂ?
ਨਾ, ਬਿਲਕੁਲ ਨਹੀਂ। ਕੱਲ੍ਹ ਇੱਕ ਬਲੱਡ ਦੀ ਬੋਤਲ ਸਾਨੂੰ ਮਿਲੀ ਆ, ਅੱਜ ਸਾਨੂੰ ਜਵਾਬ ਦਿੱਤਾ ਹੈਗਾ, ਕਹਿੰਦੇ ਮੁੱਲ ਲਿਆਓ।
ਸਾਫ ਸਫਾਈ ਤਾਂ ਹੈ ਨਹੀਂ, ਇਸ ਦੇ ਨਾਲ ਅ, ਦੱਸਿਆ ਜਾ ਰਿਹਾ ਕਿ ਇਸ ਜਗ੍ਹਾ ਤੇ ਪਾਣੀ ਵੀ ਨਹੀਂ ਹੈਗਾ। ਤਾਂ ਇਸ ਜਗ੍ਹਾ ਤੋਂ ਜਿਹੜੇ ਲੋਕ ਜਿਹੜੇ ਕਿ ਪਾਣੀ ਪੀ ਰਹੇ ਨੇ, ਖੁਦ ਸਿਵਲ ਹਸਪਤਾਲ ਦਾ ਇਹ ਹਾਲ ਹੈ ਕਿ ਜਿਹੜੇ ਲੋਕ ਇਲਾਜ ਕਰਵਾਉਣ ਲਈ ਆਉਂਦੇ ਨੇ, ਉਹ ਖੁਦ ਜਿਹੜੇ ਕਿ ਬਿਮਾਰੀ ਦੇ ਮੂੰਹ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ, ਇੱਥੇ ਸਪੈਸ਼ਲ ਲਿਖਿਆ ਹੋਇਆ ਹੈ ਪੀਣ ਵਾਲਾ ਪਾਣੀ, ਔਰ ਤੁਸੀਂ ਜਗ੍ਹਾ ਦੇਖ ਸਕਦੇ ਹੋ ਪੀਣ ਵਾਲੇ ਪਾਣੀ ਦੀ। Ludhiana Times ਦੇਖ ਰਹੇ ਹੋ ਤੁਸੀਂ ਤੇ ਮੈਂ ਹਰਸ਼ਕੌਰ। ਇਸ ਵੇਲੇ ਅਸੀਂ ਲੁਧਿਆਣਾ ਦੇ ਸਿਵਲ ਹਸਪਤਾਲ ਮੌਜੂਦ ਹਾਂ, ਕਿਉਂਕਿ ਤੁਹਾਨੂੰ ਦੱਸ ਦਈਏ, ਕੁਝ ਦਿਨ ਪਹਿਲਾਂ ਇੱਕ ਵੀਡੀਓ ਸਾਹਮਣੇ ਆਈ ਸੀ ਜਿਸ ਦੇ ਵਿੱਚ ਇੱਕ ਹੀ ਬੈੱਡ ਤੇ ਮਰੀਜ਼ ਜਿਹੜਾ ਕਿ ਲਾਸ਼ ਦੇ ਨਾਲ ਪਿਆ ਹੋਇਆ ਸੀਗਾ, ਉਹ ਤਸਵੀਰ ਆਈ ਸੀ। ਉਸ ਤੋਂ ਪਹਿਲਾਂ ਹਸਪਤਾਲ ਦੇ ਵਿੱਚ ਚੂਹੇ ਘੁੰਮਦੇ ਨੇ, ਉਸ ਦੀ ਤਸਵੀਰਾਂ ਸਾਹਮਣੇ ਆਈਆਂ ਸੀ। ਤੇ ਹੁਣ ਅਸੀਂ ਸਿਵਲ ਹਸਪਤਾਲ ਜਿਹੜਾ ਕਿ ਖੁਦ ਪਹੁੰਚੇ ਹਾਂ, ਜਿੱਥੇ ਤਸਵੀਰਾਂ ਤੁਹਾਨੂੰ ਨਾਲ ਅ, ਦਿਖਾਵਾਂਗੇ ਹਸਪਤਾਲ ਦੇ ਹਾਲਾਤ ਦੀਆਂ ਕਿਸ ਤਰ੍ਹਾਂ ਦੇ ਨੇ। ਇਸ ਦੇ ਨਾਲ ਹੀ ਜਿਹੜੇ ਵੀ ਲੋਕ ਮੌਜੂਦ ਨੇ, ਉਹਨਾਂ ਦੇ ਨਾਲ ਅਸੀਂ ਗੱਲਬਾਤ ਵੀ ਕਰਾਂਗੇ ਕਿ ਇੱਥੇ ਅ, ਜਿਹੜੀ ਉਹਨਾਂ ਨੂੰ ਸਹੂਲਤ ਮਿਲ ਰਹੀ ਹੈ, ਸਾਰੀ ਜਿਹੜੀ ਗੱਲਬਾਤ ਕਰਾਂਗੇ ਕੀ ਕੀ ਮੁਸ਼ਕਲਾਂ ਇਹਨਾਂ ਨੂੰ ਆ ਰਹੀਆਂ ਸਿਵਲ ਹਸਪਤਾਲ ਦੇ ਵਿੱਚ, ਕਿਉਂਕਿ ਅ, ਸਿਵਲ ਹਸਪਤਾਲ ਦੇ ਵਿੱਚ ਬਹੁਤ ਲੋਕ ਜਿਹੜੇ ਆਉਂਦੇ ਨੇ, ਕਹਿੰਦੇ ਨੇ ਕਿ ਅ, ਵਧੀਆ ਇਲਾਜ ਸਿਵਲ ਹਸਪਤਾਲ ਦੇ ਵਿੱਚ ਮਿਲੂਗਾ, ਪਰ ਕੀ ਲੋਕਾਂ ਨੂੰ ਸਾਰੀ ਸਹੂਲਤ ਮਿਲ ਰਹੀ ਹੈ, ਸਾਫ਼ ਸਫਾਈ ਦਾ ਧਿਆਨ ਰੱਖਿਆ ਜਾ ਰਿਹਾ ਹੈ? ਆਪਾਂ ਸਾਰੀ ਗੱਲਬਾਤ ਕਰਾਂਗੇ। ਤੁਸੀਂ ਨਾਲ ਚੱਲਦੇ ਹੋਏ ਦੇਖ ਰਹੇ ਹੋ, ਇਹ ਅ, ਇਸ ਜਗ੍ਹਾ ਤੇ ਮੌਜੂਦ ਆ ਸਿਵਲ ਹਸਪਤਾਲ ਦੇ ਵਿੱਚ, ਜਿੱਥੇ ਤੁਸੀਂ ਦੇਖ ਸਕਦੇ ਹੋ ਲੋਕ ਜਿਹੜੇ ਖੜੇ ਹੋਏ ਨੇ। ਅ, ਗੱਲਬਾਤ ਕਰਦੇ ਹਾਂ। ਸਹੂਲਤ यहाँ पर मिल रही है? अच्छा इलाज हो रहा है यहाँ पर?
ਜੀ।
ਹੋ ਰਹਾ ਹੈ। ਅੱਛਾ ਅੱਛਾ ਸਰ, ਤੁਸੀਂ ਦੱਸੋ, ਇੱਥੇ ਵਧੀਆ ਸਹੂਲਤ ਮਿਲ ਰਹੀ ਹੈ?
ਹਾਂਜੀ, ਮਿਲ ਰਿਹਾ ਜੀ।
ਸਾਰਾ ਕੁਝ ਵਧੀਆ ਹੈ? ਤੇ ਸਰ, ਤੁ- ਤੁਸੀਂ ਦੱਸੋ, ਵਧੀਆ ਸਹੂਲਤ ਮਿਲ ਰਹੀ ਹੈ?
ਹਾਂ ਜੀ, ਵਧੀਆ ਮਿਲ ਰਹੀ ਹੈ ਜੀ।
ਸਾਰਾ ਕੁਝ ਸਾਫ਼?
ਹਾਂ, ਸਾਫ ਸਫਾਈ ਹੈ, ਠੀਕ ਵਧੀਆ, ਹਾਂਜੀ ਹਾਂਜੀ ਵਧੀਆ।
ਠੀਕ ਹੈ, ਅੱਗੇ ਵੀ ਜਾ ਕੇ ਆਪਾਂ ਗੱਲਬਾਤ ਕਰਦੇ ਹਾਂ। ਇੱਥੇ ਲੋਕ ਜਿਹੜੇ ਕਿ ਖੜੇ ਹੋਏ ਨੇ, ਵੇਟ ਕਰ ਰਹੇ ਨੇ, ਜਿਹੜਾ ਕਿ ਤੁਸੀਂ ਨਾਲ ਚੱਲਦੇ ਹੋਏ ਦੇਖ ਸਕਦੇ ਹੋ। ਪਰ ਸਰ, ਤਸਵੀਰਾਂ ਇਹੋ ਜਿਹੀਆਂ ਸਾਹਮਣੇ ਆਈਆਂ ਸੀਗੀਆਂ ਕਿ ਬਹੁਤ ਜ਼ਿਆਦਾ ਜਿਹੜਾ ਕਿ ਸਿਵਲ ਹਸਪਤਾਲ ਦਾ ਜਿਹੜਾ ਕਿ ਹਾਲ ਬਹੁਤ ਜ਼ਿਆਦਾ ਬੁਰਾ ਹੈ। ਵਧੀਆ ਇਲਾਜ ਇੱਥੇ ਹੋ ਰਿਹਾ, ਸਹੂਲਤ ਪੂਰੀ ਮਿਲ ਰਹੀ ਹੈ?
ਅਸੀਂ ਤਾਂ ਪਹਿਲੀ ਵਾਰ ਆਏ ਜੀ, ਦੇਖੋ।
ਪਹਿਲੀ ਵਾਰ ਆਏ ਹਾਂ?
ਹਾਂਜੀ।
ਤੇ ਕਿੱਦਾਂ ਦਾ ਵੈਸੇ ਠੀਕ ਲੱਗਦਾ ਹੁਣ ਤੱਕ?
ਹੁਣ ਤੱਕ ਤਾਂ ਕੁਛ ਨਹੀਂ, ਇੰਨੀ ਭੀੜ ਹੈ ਇੱਥੇ ਤੇ ਉਧਰ ਬੋਲਦੇ ਉੱਧਰ ਜਾਓ, ਇੱਧਰ ਬੋਲਦੇ ਇੱਧਰ ਜਾਓ।
ਤੇ ਕਿੰਨਾ ਟਾਈਮ ਹੋ ਗਿਆ ਇੱਥੇ ਖੜੇ ਨੂੰ?
ਹੁਣੇ ਹੋ ਗਿਆ ਅੱਧਾ ਪੌਣਾ ਘੰਟਾ ਹੋਇਆ ਸਾਨੂੰ ਆਏ ਨੂੰ।
ਤੁਸੀਂ ਕੀ ਕਹਿਣਾ ਚਾਹੋਗੇ, ਵਧੀਆ ਹੋ ਰਿਹਾ ਇੱਥੇ?
ਨਹੀਂ ਜੀ, ਵੇਟ ਬਹੁਤ ਕਰਨੀ ਪੈਂਦੀ ਹੈ ਜੀ। ਕੱਲ੍ਹ ਵੀ ਸਵੇਰ ਸੱਤ ਵਜੇ ਆ ਗਏ ਸੀ, ਅੱਜ ਵੀ ਸਵੇਰ ਸੱਤ ਵਜੇ।
ਤੇ ਕੱਲ ਫਿਰ ਵਾਰੀ ਨਹੀਂ ਆਈ ਸੀਗੀ?
ਕੱਲ੍ਹ ਵਾਰੀ ਨਹੀਂ ਆਈ ਜੀ, ਬਹੁਤ ਧੱਕਾ ਪੈਂਦਾ ਸੀ।
ਕੱਲ ਸੱਤ ਵਜੇ ਆ ਕੇ ਫਿਰ ਵਾਪਸ ਕਿੰਨੇ ਵਜੇ ਗਏ?
ਅਸੀਂ ਚਾਰ ਵਜੇ ਜੀ।
ਕਿੱਥੇ ਸਹੂਲਤ ਇੱਥੇ ਪੂਰੀ ਮਿਲ ਰਹੀ ਹੈ?
ਹਾਂਜੀ, ਬਿਲਕੁਲ ਸਹੂਲਤ ਪੂਰੀ ਨਹੀਂ ਮਿਲਦੀ ਜੀ। ਵੇਖੋ ਜੀ, ਮੈਂ ਨੌਂ ਤਰੀਕ ਦੇ ਆਇਆ ਵਾਂ, ਬਾਕੀ ਮੈਡੀਕਲ ਜੋਬ ਵਾਸਤੇ ਆ। ਜਿਹੜੇ ਫਰਮੈਸ਼ੀ ਹੁੰਦੇ ਆ ਉਹ ਅੱਗੇ ਦੀ ਅੱਗੇ ਜਾਈ ਜਾਂਦੇ ਆ, ਜਿਹੜੇ ਮੇਰੇ ਵਰਗੇ ਪਿੱਛੇ ਆ ਉਹ ਪਿੱਛੇ ਦੀ ਪਿੱਛੇ। ਮੈਂ ਗੁਰਦਾਸਪੁਰ ਤੋਂ ਆਇਆ ਜੀ, ਮੇਰੇ ਕੱਪੜੇ ਵੀ ਲੀੜੇ ਨਹੀਂ ਆ, ਮੈਨੂੰ ਪੂਰੇ ਨੌਂ ਦਿਨ ਹੋ ਗਏ ਜੀ। ਅੱਜ ਨੌਂ ਤਰੀਕ ਦੇ ਮੇਰੀ ਫਾਈਲ ਬਣੀ, ਅੱਜ ਵੇਖ ਲਓ ਕਿੰਨੀ ਤਰੀਕ ਆ, ਪੰਦਰਾਂ ਸੋਲਾਂ ਤਰੀਕ ਆ, ਕੋਈ ਵੀ ਸੁਣਵਾਈ ਨਹੀਂ ਹੈਗੀ। ਬਾਕੀ ਮੇਰੇ ਸਾਰੇ ਡਾਕਟਰਾਂ ਦੇ ਟੈਸਟਾਂ ਦੇ ਸਾਰੇ ਓਕੇ ਆ, ਸਿਰਫ ਇਹੋ ਹੀ ਆ ਕਿ ਮੈਡੀਸਨ ਵਿਭਾਗ ਦੇ ਸਾਈਨ ਰਹਿ ਗਏ ਆ ਐਮ ਡੀ ਡਾਕਟਰ ਸਾਹਿਬ ਦੇ।
ਕੀ ਲੱਗ ਇੱਥੇ ਡਾਕਟਰ ਮੌਜੂਦ ਨਹੀਂ ਰਹਿੰਦੇ ਤਾਂ ਤੁਹਾਨੂੰ ਇੰਨੀ ਦੇਰ ਖੜਨਾ ਪੈਂਦਾ?
ਹਾਂਜੀ, ਬਿਲਕੁਲ ਨਹੀਂ ਰਹਿੰਦੇ ਜੀ, ਕਦੀ ਕਿਤੇ ਕਦੀ ਕਿਤੇ ਕਦੀ ਕਿਤੇ ਜਾਂਦੇ ਆ ਜੀ। ਹਾਂਜੀ।
ਬਾਹਰ ਬੈਠਾ ਉਹ ਕਿੰਨੀ ਤਕਲੀਫ 'ਚ ਹੈ ਉੱਥੇ, ਇੱਥੇ ਬਾਹਰ ਹੀ ਨਹੀਂ ਆਉਂਦੀ, ਉਹਨਾਂ ਨੂੰ ਹਾਰਟ ਦੀ ਪ੍ਰੋਬਲਮ ਹੈ। ਪਹਿਲੇ ਉੱਥੇ ਗਏ।
ਵੀਡੀਓ ਸਾਹਮਣੇ ਆਈ ਸੀ ਜਿਸ ਦੇ ਵਿੱਚ ਮਰੀਜ਼ ਨੂੰ ਲਾਸ਼ ਦੇ ਨਾਲ ਆਪਣੀ ਰਾਤ ਗੁਜ਼ਾਰਨੀ ਪਈ, ਇੱਕ ਹੀ ਬੈੱਡ ਤੇ ਬੈਠਾ, ਉਹ ਤਸਵੀਰ ਸਾਹਮਣੇ ਆਈ ਸੀ, ਤਾਂ ਅਸੀਂ ਜਾਣਨ ਆਏ ਹਾਂ ਕਿ ਹਾਲਾਤ ਕਿਹੋ ਜਿਹੇ ਨੇ।
ਤਾਂ ਅੱਗੇ ਕੀ ਕਹੀਏ ਪੁੱਤ, ਅਸੀਂ ਨਹੀਂ ਕੁਝ ਕਹਿੰਦੇ ਇਸ ਤੇ ਪਰਮਾਤਮਾ ਨੂੰ।
ਵੇਖ ਲਓ ਪੌੜੀਆਂ 'ਚ ਇੱਥੇ ਬੈਠਾ ਵਾ ਬਜ਼ੁ ਹਾਂਜੀ ਬਜ਼ੁਰਗ ਹੈ, ਹਾਰਟ ਦੀ ਪ੍ਰੋਬਲਮ, ਸਾਹ ਦੀ ਹੈਗੀ ਹੈ।
ਤੇ ਤੁਸੀਂ ਕੱਲ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਗਏ, ਫਿਰ ਮੁੜ ਕੇ ਆ ਗਏ ਹੈ?
ਹਾਂਜੀ, ਮਲੇਰਕੋਟਲੇ ਤੋਂ ਆਈ ਹਾਂ ਜੀ ਮੈਂ।
ਮਲੇਰਕੋਟਲੇ ਤੋਂ ਆਏ?
ਹਾਂਜੀ।
ਤੇ ਹੁਣ ਵੀ ਤੁਹਾਨੂੰ ਕਾਫੀ ਟਾਈਮ ਹੋ ਗਿਆ ਹੈ?
ਹਾਂਜੀ, ਹੁਣ ਇੱਥੇ ਮੈਂ ਸਾਢੇ ਅੱਠ ਤਕਰੀਬਨ ਉਰੇ ਆ ਗਈ ਸੀ।
ਤੇ ਹੁਣ ਤਾਂ ਪੌਣੇ ਬਾਰਾਂ ਹੋ
ਹਾਂਜੀ।
ਤੇ ਬਾਥਰੂਮ ਵਗੈਰਾ ਸਾਫ਼ ਹੈ ਸਾਰਾ?
ਨਹੀਂ ਜੀ, ਬਾਥਰੂਮ ਨਹੀਂ, ਬੋ ਮਾਰਦੀ ਹੈ ਜੀ ਬਹੁਤ ਜ਼ਿਆਦਾ।
ਵੱਡੇ ਲੋਕਾਂ ਵਾਸਤੇ ਹੀ ਆ ਇਹ, ਵੱਡੇ ਲੋਕ ਹੀ ਜਾ ਸਕਦੇ, ਸਿਫਾਰਸ਼ਾਂ ਹੀ ਚੱਲਦੀਆਂ ਨੇ, ਸਿਫਾਰਸ਼ਾਂ ਹੀ ਚੱਲਦੀਆਂ ਨੇ। ਕੱਦੇ ਅਸੀਂ ਖੜੇ ਆ, ਆੜੇ ਵੱਡੇ ਵੱਡੇ ਲੋਕ ਆਏ ਨੇ, ਅੰਦਰ ਜਾ ਕੇ ਆਪਣਾ ਕੰਮ ਕਰਾ ਕੇ ਬਾਹਰ ਚਲੇ ਵੀ ਗਏ, ਅਸੀਂ ਲਾਈਨਾਂ 'ਚ ਖੜੇ ਆ।
ਮਤਲਬ ਸਰਕਾਰੀ ਹਸਪਤਾਲ, ਸਿਵਲ ਹਸਪਤਾਲ ਦੇ ਵਿੱਚ ਸਿਫਾਰਿਸ਼ਾਂ ਚੱਲ ਰਹੀਆਂ, ਤੁਹਾਡੇ ਸਾਹਮਣੇ ਗਏ ਨੇ ਅੰਦਰ?
ਸਾਡੇ ਸਾਹਮਣੇ ਜਾਂਦੇ ਨੇ, ਅਸੀਂ ਕੱਦੇ ਖੜੇ ਆ, ਹਾਲੇ ਤੱਕ ਲਾਈਨ ਤੱਕ ਨਹੀਂ ਤੁਰੀ ਹੈਗੀ।
ਰੌਲਾ ਪਾਉਂਦੇ ਹੋ ਫਿਰ ਤੁਸੀਂ?
ਆ ਇੱਥੇ ਇੰਨਾ ਤਾਂ ਰੌਲਾ ਪੈ ਰਿਹਾ,
ਪਰ ਕੋਈ ਸੁਣਦੇ ਨਹੀਂ ਹੈ।
ਨਾ।
ਤੇ ਡਾਕਟਰ ਕੀ ਮੌਜੂਦ ਰਹਿੰਦੇ ਆ ਕਿ ਡਾਕਟਰ ਵੀ ਨਹੀਂ ਮੌਜੂਦ ਰਹਿੰਦੇ ਆਪਣੀ ਡਿਊਟੀ?
ਡਾਕਟਰ ਵੀ ਹੁਣ ਆਏ ਆ ਗਿਆਰਾਂ ਵਜੇ।
ਗਿਆਰਾਂ ਵਜੇ ਆਏ ਨੇ ਤੇ ਤੁਸੀਂ ਖੜੇ ਹੋ?
ਅਸੀਂ ਖੜੇ ਆ ਸਵੇਰ ਦੇ ਸੱਤ ਵਜੇ ਦੇ।
ਮਤਲਬ ਕਾਫੀ ਮਾੜਾ ਹਾਲ ਸੱਚੀ ਹੈ ਇਸ ਜਗ੍ਹਾ ਤੇ।
ਹੈ ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਹੱਦ ਤੋਂ ਵੱਧ।
ਤਾਂ ਇਹ ਹਾਲਾਤ ਨੇ, ਸਵੇਰੇ ਸੱਤ ਵਜੇ ਤੋਂ ਜਿਹੜੇ ਲੋਕ ਇੱਥੇ ਮੌਜੂਦ ਨੇ, ਖੜੇ ਹੋਏ ਨੇ, ਤੁਸੀਂ ਨਾਲ ਚੱਲਦੇ ਹੋਏ ਤਸਵੀਰਾਂ ਦੇਖ ਸਕਦੇ ਹੋ। ਇੱਥੇ ਸਹੂਲਤ ਨਹੀਂ ਮਿਲਦੀ ਤੁਹਾਨੂੰ ਪੂਰੀ, ਸਾਫ ਸਫਾਈ ਵੀ ਨਹੀਂ ਹੈ?
ਸਾਫ ਸਫਾਈ ਨਹੀਂ ਹੈਗੀ। ਅਸੀਂ ਪਹਿਲੀ ਵਾਰੀ ਆਏ ਹਾਂ ਵੈਸੇ ਤੇ, ਪਰ ਪਹਿਲੀ ਵਾਰੀ ਦੇਖ ਰਹੀ ਹਾਂ ਕਿ ਕੋਈ ਸਾਫ ਸਫਾਈ ਨਹੀਂ, ਇੰਨੀ ਭੀੜ ਹੈ। ਡਾਕਟਰ ਵੈਸੇ ਹੈ ਹੀ ਘੱਟ ਨੇ ਡਾਕਟਰ, ਕਿਉਂਕਿ ਪਹਿਲਾਂ ਉਹ ਅਮਰਨਾਥ ਯਾਤਰਾ ਵਾਲਿਆਂ ਨੂੰ ਦੇਖ ਰਹੇ ਸੀਗੇ ਤੇ ਹੁਣ ਆਏ ਆ ਉਹ ਗਿਆਰਾਂ ਵਜੇ, ਤੇ ਇੰਨੀ ਭੀੜ ਨੂੰ ਕਿੱਦਾਂ ਅਟੈਂਡ ਕਰਨਗੇ ਦੋ ਵਜੇ ਤੱਕ?
ਅੱਗੇ ਵੀ ਜਾ ਕੇ ਆਪਾਂ ਗੱਲਬਾਤ ਕਰਦੇ ਹਾਂ ਕਿ ਕਾਫੀ ਜਿਹੜਾ ਕਿ ਇੱਥੇ ਲੋਕ ਨੇ ਕਾਫੀ ਜ਼ਿਆਦਾ ਪਰੇਸ਼ਾਨ ਨੇ। ਨਾਲ ਤਸਵੀਰਾਂ ਤੁਸੀਂ ਅ, ਦੇਖ ਸਕਦੇ ਹੋ ਚੱਲਦੇ ਦੀਆਂ, ਇੱਥੇ ਬਾਥਰੂਮ ਦੇ ਅੰਦਰ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਨ ਸਾਫ ਸਫਾਈ ਇੱਥੇ ਬਿਲਕੁਲ ਨਹੀਂ ਹੈ ਕਿ ਬਾਥਰੂਮ ਦੇ ਵਿੱਚ ਇਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ
ਪਾਣੀ ਵੀ ਬਿਲਕੁਲ ਨਹੀਂ ਹੈਗਾ, ਪਾਣੀ ਹੈ ਨਹੀਂ। ਮੈਂ ਬਾਥਰੂਮ ਕਰਕੇ ਆਇਆ, ਪਾਣੀ ਨਹੀਂ ਸੀਗਾ ਇਹਦੇ ਵਿੱਚ।
ਮਤਲਬ ਸਾਫ ਸਫਾਈ ਤਾਂ ਹੈ ਨਹੀਂ, ਪਾਣੀ ਦੀ ਵੀ ਸਹੂਲਤ ਨਹੀਂ ਹੈਗੀ ਇਸ ਜਗ੍ਹਾ ਤੇ।
ਨਹੀਂ ਜੀ, ਨਹੀਂ, ਅੰਦਰ ਨਹੀਂ ਹੈਗਾ। ਦੇਖ ਲਓ ਚਲਾ ਕੇ, ਖੁਦ ਚਲਾ ਕੇ ਦੇਖੋ, ਟੂਟੀ ਬੰਦ ਪਈ ਹੈ ਟੂਟੀਆਂ।
ਤਾਂ ਬਾਥਰੂਮ ਸਾਫ ਸਫਾਈ ਤਾਂ ਹੈ ਨਹੀਂ, ਇਸ ਦੇ ਨਾਲ ਅ, ਦੱਸਿਆ ਜਾ ਰਿਹਾ ਕਿ ਇਸ ਜਗ੍ਹਾ ਤੇ ਪਾਣੀ ਵੀ ਨਹੀਂ ਹੈਗਾ। ਪਾਣੀ ਔਨ ਕੀਤਾ ਹੈ ਤਾਂ ਇਹ ਤੁਸੀਂ ਦੇਖ ਸਕਦੇ ਹੋ ਇੱਥੇ ਇਸ ਜਗ੍ਹਾ ਤੇ ਪਾਣੀ ਵੀ ਨਹੀਂ ਹੈਗਾ। ਸਿਵਲ ਹਸਪਤਾਲ ਦੀ ਤਸਵੀਰਾਂ ਨੇ ਬਾਥਰੂਮ ਦੀਆਂ। ਇੱਥੇ ਨਾਲ ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਦੇ ਵੱਲੋਂ ਖੁਦ ਦੱਸਿਆ ਗਿਆ ਹੈ ਸਾਫ ਸਫਾਈ।
ਡਾਕਟਰ ਗਿਆਰਾਂ ਵਜੇ, ਡਾਕਟਰ ਗਿਆਰਾਂ ਵਜੇ ਆਇਆ, ਡਾਕਟਰ ਸਵਾ ਗਿਆਰਾਂ।
ਤੇ ਉਹਨਾਂ ਦੀ ਡਿਊਟੀ ਵੈਸੇ ਪਤਾ ਕਿੰਨੇ ਵਜੇ ਹੁੰਦੀ ਹੈ ਸ਼ੁਰੂ?
ਭਗਵੰਤ ਮਾਨ ਨੇ ਤਾਂ ਅੱਠ ਵਜੇ ਗਿਆ ਸ਼ਾਇਦ, ਅੱਠ ਵਜੇ, ਸਵੇਰੇ ਅੱਠ ਵਜੇ ਤੋਂ ਆਏ ਗਿਆਰਾਂ ਵਜੇ, ਗਿਆਰਾਂ ਸਵਾ ਗਿਆਰਾਂ।
ਹੂੰ ਤੇ ਆਏ ਗਿਆਰਾਂ ਵਜੇ। ਤੇ ਬਾਥਰੂਮ 'ਚ ਵੈਸੇ ਖੜ ਵੀ ਨਹੀਂ ਸਕਦੇ, ਇਹੋ ਜਿਹੇ ਹਾਲਾਤ ਇਸ ਬਾਥਰੂਮ ਦੇ ਵਿੱਚ ਨੇ ਕਿ ਪਾਣੀ ਵੀ ਨਹੀਂ ਹੈਗਾ। ਸਾਫ ਸਫਾਈ ਦੀ ਤਾਂ ਅ, ਗੱਲ ਹੀ ਛੱਡੋ। ਅੱਗੇ ਆਪਾਂ ਜਾਂਦੇ ਹੋਏ ਅੱਗੇ ਚੱਲ ਕੇ ਦੇਖਦੇ ਹਾਂ। ਇਹ ਤੁਹਾਨੂੰ ਦੱਸ ਦਈਏ ਮੈਡੀਸਨ ਵਾਰਡ ਹੈ ਜਿੱਥੇ ਕਿ ਅਸੀਂ ਮੌਜੂਦ ਹਾਂ। ਮਰੀਜ਼ ਜਿਹੜੇ ਕਿ ਅ, ਬੈਠੇ ਹੋਏ ਨੇ, ਲੇਟੇ ਹੋਏ ਨੇ। ਅੱਗੇ ਵੀ ਚੱਲ ਕੇ ਤੁਹਾਨੂੰ ਅਗਲੀ ਰੂਮ ਦੀ ਤੁਹਾਨੂੰ ਤਸਵੀਰਾਂ ਨਾਲ ਚੱਲਦੀਆਂ ਦਿਖਾਉਂਦੇ ਹਾਂ ਕਿ ਇਸ ਜਗ੍ਹਾ ਤੇ ਵੀ ਲੋਕ ਜਿਹੜੇ ਕਿ ਮੌਜੂਦ ਨੇ। ਸਰ, ਵਧੀਆ ਸਹੂਲਤ ਮਿਲ ਰਹੀ ਹੈ, ਸਾਫ ਸਫਾਈ ਹੈਗੀ ਹੈ ਇੱਥੇ?
ਹਾਂਜੀ ਹਾਂਜੀ ਹੈਗੀ ਹੈ ਜੀ, ਹਾਂਜੀ।
ਕਿਉਂਕਿ ਤਸਵੀਰ ਸਾਹਮਣੇ ਆਈ ਸੀ ਨਾ, ਇੱਥੇ ਚੂਹੇ ਵਗੈਰਾ ਘੁੰਮਦੇ ਸੀ, ਤਾਂ ਅਸੀਂ ਚੈੱਕ ਕਰਨ ਆਏ ਹਾਂ ਕਿ ਠੀਕ ਹੈ।
ਨਹੀਂ, ਹਾਲੇ ਸਾਨੂੰ ਚਾਰ ਦਿਨ ਹੋ ਗਏ, ਠੀਕ ਹੈ ਇੱਥੇ।
ਚਾਰ ਦਿਨ ਠੀਕ ਹੈ।
ਹਾਂਜੀ।
ਤੁਹਾਨੂੰ ਵੀ ਕੋਈ ਦਿੱਕਤ ਤਾਂ ਨਹੀਂ ਹੈਗੀ ਇੱਥੇ? ਵਧੀਆ ਸਹੂਲਤ ਹੈ, ਡਾਕਟਰ ਵਗੈਰਾ ਚੈੱਕ ਕਰਨ ਆ ਰਹੇ ਆ ਪੂਰਾ ਚੰਗੇ ਤਰੀਕੇ?
ਹਾਂ ਹਾਂ, ਚੁੱਕ ਲਿਆ।
ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਰੂਮ ਦੀਆਂ, ਜਿੱਥੇ ਅ, ਕਿਉਂਕਿ ਕਾਫੀ ਵੀਡੀਓ ਜਿਹੜੀ ਕਿ ਵਾਇਰਲ ਹੋ ਚੁੱਕੀ ਸੀ ਜਿਸ ਦੇ ਵਿੱਚ ਇੱਕ ਮਰੀਜ਼ ਆ, ਉਹਨੂੰ ਇੱਕ ਲਾਸ਼ ਦੇ ਨਾਲ ਰੂਮ ਜਿਹੜਾ ਕਿ ਬਿਤਾਉਣਾ ਪੈ ਗਿਆ ਸੀਗਾ। ਸਰ, ਇੱਥੇ ਵਧੀਆ ਸਹੂਲਤ ਮਿਲਦੀ ਪਈ ਹੈ, ਵਧੀਆ ਇਲਾਜ ਹੁੰਦਾ ਇੱਥੇ, ਵਧੀਆ ਸਹੂਲਤ ਮਿਲ ਰਹੀ ਹੈ?
ਹਾਂਜੀ, ਕੋਈ ਪੁੱਛ ਗਿੱਛ ਨਹੀਂ ਇੱਥੇ ਜੀ।
ਕੋਈ ਪੁੱਛ ਗਿੱਛ ਨਹੀਂ।
ਨਾ, ਬਿਲਕੁਲ ਨਹੀਂ।
ਹੂੰ
ਕੱਲ੍ਹ ਇੱਕ ਬਲੱਡ ਦੀ ਬੋਤਲ ਸਾਨੂੰ ਮਿਲੀ ਆ, ਅੱਜ ਸਾਨੂੰ ਜਵਾਬ ਦਿੱਤਾ ਹੈ, ਕਹਿੰਦੇ ਮੁੱਲ ਲਿਆਓ।
ਅੱਛਾ, ਸਰਕਾਰੀ ਹਸਪਤਾਲ ਦੇ ਵਿੱਚ ਤੁਹਾਨੂੰ ਕਹਿੰਦੇ ਬਾਹਰੋਂ ਖਰੀਦ ਕੇ ਲੈ ਕੇ ਆਓ ਪੈਸਿਆਂ ਦੀ, ਤੇ ਤੁਸੀਂ ਫਿਰ ਮੂਹਰੋਂ
ਹਾਂਜੀ ਹਾਂਜੀ ਹਾਂਜੀ। ਫਿਰ ਮੈਂ ਕਿਹਾ ਮੈਂ ਕਿੱਥੋਂ ਲਿਆਵਾਂ, ਮੈਂ ਤਾਂ ਗਰੀਬ ਬੰਦਾ। ਅਤੇ ਕਹਿੰਦੇ ਵੀ ਨਹੀਂ।
ਹਾਂ, ਇੱਧਰ ਆ।
ਅਤੇ ਹੁਣ ਮੈਂ ਘਰ ਫੋਨ ਕੀਤਾ, ਮੈਂ ਕਿਹਾ ਵੀ ਬਲੱਡ ਨਹੀਂ ਮਿਲ ਰਿਹਾ।
ਜੀ ਜੀ ਜੀ
ਮੈਂ ਬੈਂਕ 'ਚ ਗਿਆ ਸੀ ਬਲੱਡ ਗਰੁੱਪ 'ਚ, ਅਤੇ ਕਹਿੰਦੇ ਜੀ ਬੰਦਾ ਲਿਆਓ।
ਹਾਂਜੀ।
ਮੈਂ ਕਿਹਾ ਬੰਦਾ ਕਿੱਥੋਂ ਮੈਂ ਲਿਆਵਾਂ, ਮੇਰਾ ਆਪਣਾ ਆਪਰੇਸ਼ਨ ਹੋਇਆ ਹੈ।
ਲੋਕ ਜਿਹੜੇ ਕਿ ਇੱਥੇ ਉਹਨਾਂ ਨੂੰ ਸੱਤ ਸੱਤ ਘੰਟੇ, ਅੱਠ ਅੱਠ ਘੰਟੇ ਵੇਟ ਕਰਨਾ ਪੈਂਦਾ ਔਰ ਮੁੜ ਜਿਹੜਾ ਕਿ ਵਾਪਸ ਆਉਣਾ ਪੈਂਦਾ।
ਇੱਥੇ ਜਿਹੜਾ ਕਿ ਲੋਕ ਕਾਫੀ ਪਰੇਸ਼ਾਨ ਨੇ ਅੱਗੇ।
ਤੇਰੀ ਦੇ ਨਾ ਦਰਦ ਹੋ ਰਿਹਾ, ਕਾਫੀ ਚਿਰ ਤੋਂ ਹੋ ਰਿਹਾ ਵਾ, ਤਿੰਨ ਸਾਲ ਹੋ ਗਏ ਆ ਪੱਥਰੀ ਦਾ। ਹਾਂ, ਸ਼ੂਗਰ ਕੋ ਕਹਿ ਕੇ ਮੋੜ ਦਿੱਤੇ ਆ। ਦਸ ਤਰੀਕ ਨੂੰ ਆ ਰਹੇ ਆ ਅਸੀਂ ਮਲੋਟ।
ਛੇ ਦਿਨ ਹੋ ਗਏ, ਛੇ ਦਿਨ ਹੋ ਗਏ ਮਲੋਟ ਤੋਂ ਆਂਦੇ ਹੋਏ।
ਹਾਂਜੀ, ਮਲੋਟ ਤੋਂ। ਨਹੀਂ, ਹਜੇ ਨਹੀਂ ਆਈ। ਬਹੁਤ ਔਖੀ ਇਹ, ਸੌਂਦੀ ਨਹੀਂ ਰਾਤ ਕੋ।
ਤਾਂ ਛੇ ਦਿਨ ਤੋਂ ਅ, ਤੁਹਾਨੂੰ ਦੱਸ ਦਈਏ, ਦੋਨੋਂ ਛੇ ਦਿਨ ਤੋਂ ਜਿਹੜਾ ਕਿ ਮਲੋਟ ਤੋਂ ਵਾਪਸ ਆ ਰਹੇ, ਇੱਥੇ ਪਹੁੰਚ ਰਹੇ ਨੇ, ਪਰ ਹਜੇ ਤੱਕ ਇਹਨਾਂ ਦਾ ਇਲਾਜ ਨਹੀਂ ਹੋਇਆ, ਇਹਨਾਂ ਦੀ ਵਾਰੀ ਤੱਕ ਨਹੀਂ ਆਈ। ਇਹ ਸਿਵਲ ਹਸਪਤਾਲ ਦੇ ਹਾਲ ਨੇ। ਲੋਕ ਜਿਹੜੇ ਕਿ ਬਹੁਤ ਜ਼ਿਆਦਾ ਔਖੇ ਨੇ। ਉਹਨਾਂ ਦਾ ਇਹ ਕਹਿਣਾ ਜਿਨ੍ਹਾਂ ਦੀ ਸਿਫਾਰਿਸ਼ ਹੁੰਦੀ ਆ ਉਹ ਅੱਗੇ ਚਲੇ ਜਾਂਦੇ ਨੇ ਤੇ ਬਾਕੀ ਖੜੇ ਰਹਿੰਦੇ ਨੇ ਦਸ ਦਸ ਦਿਨ ਤੱਕ, ਜਿਹੜਾ ਕਿ ਉਹਨਾਂ ਨੂੰ ਵਾਪਸ ਮੁੜ ਮੁੜ ਮ- ਕੋਈ ਮਲੇਰਕੋਟਲਾ ਤੋਂ ਆ ਰਿਹਾ, ਕੋਈ ਮਲੋਟ ਤੋਂ ਆ ਰਿਹਾ, ਦੂਰੋਂ ਦੂਰੋਂ, ਅ, ਇੱਕ ਤਾਂ ਗੁਰਦਾਸਪੁਰ ਤੋਂ ਆ ਰਿਹਾ। ਦੂਰੋਂ ਦੂਰੋਂ ਲੋਕੀ ਇੱਥੇ ਪਹੁੰਚ ਰਹੇ ਨੇ, ਪਰ ਤੁਹਾਨੂੰ ਦੱਸ ਦਈਏ ਲਗਾਤਾਰ ਛੇ ਛੇ ਸੱਤ ਸੱਤ ਦਿਨ ਤੱਕ ਪਹੁੰਚ ਰਹੇ ਨੇ, ਪਰ ਉਹਨਾਂ ਦੀ ਵਾਰੀ ਹਜੇ ਤੱਕ ਨਹੀਂ ਆਈ। ਤਾਂ ਇੱਥੇ ਲਗਾਤਾਰ ਜਿਹੜਾ ਕਿ ਇਹਨਾਂ ਵੱਲੋਂ ਦੱਸਿਆ ਜਾ ਰੌਲਾ ਪੈਂਦਾ ਰਹਿੰਦਾ ਹੈ, ਵਾਰੀ ਨਹੀਂ ਆਉਂਦੀ ਇਹਨਾਂ ਦੀ। ਤਸਵੀਰਾਂ ਤੁਸੀਂ ਨਾਲ ਲਾਈਵ ਚੱਲਦੀਆਂ ਹੋਏ ਦੇਖ ਸਕਦੇ ਹੋ, ਸਿਵਲ ਹਸਪਤਾਲ ਲੁਧਿਆਣੇ ਦੀਆਂ ਤਸਵੀਰਾਂ ਨੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਅੱਗੇ ਵੀ ਜਾ ਜਾ ਕੇ ਪੁੱਛ ਲੈਂਦੇ ਆ ਕੀ ਕੀ ਤਕਲੀਫ ਜਿਹੜਾ ਕਿ ਅ, ਲੋਕਾਂ ਨੂੰ ਮਿਲ ਰਹੀ ਹੈ। ਸਰ, ਕੀ ਤਕਲੀਫ ਜਿਹੜੀ ਹੈ ਤੁਹਾਨੂੰ?
ਪੈਰਾਂ ਦਾ ਅਟੈਕ ਹੋਇਆ ਮੈਡਮ। ਕਿੰਨੀ ਦੇਰ ਦਾ ਬੈਠੇ ਆ, ਬੁਰਾ ਹਾਲ ਆ, ਤੁਰ ਵੀ ਨਹੀਂ ਹੁੰਦਾ, ਖੜ੍ਹ ਵੀ ਨਹੀਂ ਹੁੰਦਾ, ਬਾਥਰੂਮ ਜਾਣ ਦੀ ਵੀ ਤੰਗੀ ਆ। ਉਹਦੇ ਕੋਲ ਪੁੱਛ ਲਈ, ਮੈਡਮ ਵੀ ਲੇਟ ਆਈ ਆ।
ਕਿੰਨੇ ਵਜੇ ਆਈ ਹੈ ਡਾਕਟਰ ਮੈਡਮ?
ਮੈਡਮ ਆਈ ਨੂੰ ਘੰਟਾ ਕੁ ਹੋਇਆ ਉਹਨੂੰ ਆਏ ਨੂੰ।
ਅੱਛਾ, ਗਿਆਰਾਂ ਕੁ ਵਜੇ।
ਹੁਣ ਕਿੰਨਾ ਟਾਈਮ ਹੋਇਆ?
ਹੁਣ ਤਾਂ ਬਾਰਾਂ ਵਜੇ ਰਹੇ, ਸਾਰੇ ਵੈਸੇ ਕਹਿ ਰਹੇ ਗਿਆਰਾਂ ਵਜੇ ਪਹੁੰਚ ਰਿਹਾ ਡਾਕਟਰ।
ਆਹੋ, ਇੰਨੇ ਕੁ ਵਜੇ ਆਈ ਆ।
ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇੱਥੇ ਬੈਠੇ ਨੂੰ?
ਸਾਨੂੰ ਦੋ ਘੰਟੇ ਹੋ ਗਏ ਬੈਠਿਆਂ ਨੂੰ। ਕੋਈ ਨਹੀਂ ਪੁੱਛਦਾ। ਹੁਣ ਦੱਸੋ, ਜੇ ਨਾ ਜ਼ਿਆਦਾ ਉੱਥੇ ਕੋਈ ਐਡਮਿਟ ਕਰ ਦੇਣਾ ਜਾਂ ਕੋਈ ਦੇਖ ਲੈਣਾ, ਕੋਈ ਹੈ ਹੀ ਨਹੀਂ।
ਤਾਂ ਮਤਲਬ ਪੁੱਛਗਿੱਛ ਨਹੀਂ ਹੋ ਰਹੀ। ਜਿਹੜੇ ਅ, ਜਿਹੜੇ ਲੋਕ ਨੇ ਉਸ ਦੇ ਬਹੁਤ ਜ਼ਿਆਦਾ ਅੱਕ ਚੁੱਕੇ ਨੇ ਤੇ ਤੁਹਾਨੂੰ ਇਹ ਤਸਵੀਰਾਂ ਦਿਖਾ ਰਹੀਆਂ ਸਿਵਲ ਹਸਪਤਾਲ ਦੀਆਂ, ਜਿੱਥੇ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਨੇ। ਇੱਥੇ ਜ਼ਰੂਰ ਅ, ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਲੋਕਾਂ ਨੂੰ ਇੱਕ ਤਾਂ ਬੈਠਣ ਦੀ ਜਗ੍ਹਾ ਤੇ ਨਾਲ ਹੀ ਫੈਸਿਲਿਟੀਜ਼ ਬਾਥਰੂਮ ਦੀ ਤੱਕ ਨਹੀਂ ਮਿਲਦੀ। ਨਾਲ ਤੁਸੀਂ ਲੜਦੇ ਹੋਏ ਦੀ ਤਸਵੀਰਾਂ ਨਾਲ ਚੱਲ ਕੇ ਦੇਖ ਸਕਦੇ ਹੋ। ਇਹ ਹਾਲ ਸਿਵਲ ਹਸਪਤਾਲ ਦਾ ਹੋ ਰਿਹਾ ਹੈ। ਵਾਰੀ ਦੇ ਲਈ ਲੋਕ ਇੱਥੇ ਕੀ ਲੜਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਡਾਕਟਰ ਕਹਿੰਦੇ ਲੇਟ ਪਹੁੰਚ ਰਹੇ ਨੇ। ਤੇ ਇਹ ਤਸਵੀਰਾਂ ਤੁਸੀਂ ਨਾਲ ਚੱਲਦੀਆਂ ਹੋਈਆਂ ਦੇਖ ਸਕਦੇ ਹੋ। ਲਾਈਨਾਂ ਲਈ ਲੜ ਰਹੇ ਨੇ, ਕਿਉਂਕਿ ਲੋਕ ਜਿਹੜਾ ਜਿਹੜਾ ਕਿ ਬਹੁਤ ਜ਼ਿਆਦਾ ਅੱਕ ਚੁੱਕੇ ਨੇ, ਕਿਉਂਕਿ ਛੇ ਛੇ ਘੰਟੇ, ਸੱਤ ਸੱਤ ਘੰਟੇ ਖੜਨਾ ਬਹੁਤ ਜ਼ਿਆਦਾ ਮੁਸ਼ਕਿਲ ਹੁੰਦਾ, ਜਿਸ ਕਰਕੇ ਲੋਕ ਅੱਕ ਜਾਂਦੇ ਨੇ। ਲੁਧਿਆਣੇ ਦੇ ਸਿਵਲ ਹਸਪਤਾਲ, ਜਿੱਥੇ ਖੁਦ ਜਿਹੜੇ ਲੋਕ ਬਿਮਾਰ ਹੁੰਦੇ ਤੇ ਇਲਾਜ ਕਰਵਾਉਣ ਆਉਂਦੇ ਆ, ਪਰ ਤੁਹਾਨੂੰ ਦੱਸ ਦਈਏ ਬਿਮਾਰੀ ਦੀ ਜੜ ਕਹਿੰਦੇ ਆ ਗੰਦੇ ਪਾਣੀ ਦੀ ਹੁੰਦੀ ਹੈ ਇਹ। ਔਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਲੁਧਿਆਣਾ ਸਿਵਲ ਹਸਪਤਾਲ ਦੀਆਂ, ਜਿੱਥੇ ਖੁਦ ਜਿਹੜੇ ਕਿ ਬਿਮਾਰੀ ਜਿੱਥੋਂ ਹੁੰਦੀ ਹੈ ਉਹੀ ਚੀਜ਼ ਇੱਥੇ ਸਿਵਲ ਹਸਪਤਾਲ ਆ। ਤੁਸੀਂ ਦੇਖ ਸਕਦੇ ਹੋ ਪਾਣੀ ਕਿੰਨਾ ਜ਼ਿਆਦਾ ਇਕੱਠਾ ਹੋਇਆ ਪਿਆ ਹੈ ਔਰ ਨਾਲ ਤੁਹਾਨੂੰ ਤਸਵੀਰਾਂ ਵੀ ਦਿਖਾਈਆਂ ਕਿੱਥੇ ਜਿੱਥੇ ਪਾਣੀ ਪੀਣ ਵਾਲੀ ਜਗ੍ਹਾ ਹੈ। ਮੈਂ ਚਾਹੂੰਗੀ ਕੈਮਰਾਮੈਨ ਨੂੰ ਜ਼ੂਮ ਕਰੇ, ਜਿੱਥੇ ਲੋਕ ਜਿਹੜੇ ਕਿ ਸਮੇਂ ਅ, ਪੀਂਦੇ ਨੇ। ਨਾਲ ਤੁਸੀਂ ਤਸਵੀਰਾਂ ਚੱਲਦੇ ਹੋਏ ਵੀ ਦੇਖ ਸਕਦੇ ਹੋ ਕਿ ਲੋਕ ਜਿਹੜੇ ਕਿ ਤਸਵੀਰਾਂ ਨਾਲ ਅ, ਇੱਕ ਲੇਡੀ ਆ, ਉਹ ਵੀ ਪਾਣੀ ਪੀਂਦੀ ਹੋਈ ਨਜ਼ਰ ਆਈ। ਤਾਂ ਇਸ ਜਗ੍ਹਾ ਤੋਂ ਜਿਹੜੇ ਲੋਕ ਜਿਹੜੇ ਕਿ ਪਾਣੀ ਪੀ ਰਹੇ ਨੇ, ਖੁਦ ਸਿਵਲ ਹਸਪਤਾਲ ਦਾ ਇਹ ਹਾਲ ਹੈ ਕਿ ਜਿਹੜੇ ਲੋਕ ਇਲਾਜ ਕਰਵਾਉਣ ਲਈ ਆਉਂਦੇ ਨੇ, ਉਹ ਖੁਦ ਜਿਹੜੇ ਕਿ ਬਿਮਾਰੀ ਦੇ ਮੂੰਹ 'ਚ ਜਾ ਰਹੇ ਨੇ, ਕਿਉਂਕਿ ਅਜਿਹੀਆਂ ਤਸਵੀਰਾਂ ਸਾਹਮਣੇ ਆਈਆਂ, ਕਿੰਨਾ ਜ਼ਿਆਦਾ ਇਹਦੇ ਨਾਲ ਬਿਮਾਰੀ ਪੈਂਦੀ ਆ। ਔਰ ਇਸ ਦੇ ਨਾਲ ਮੈਂ ਚਾਹੂੰਗੀ ਕੈਮਰਾਮੈਨ ਇੱਧਰ ਵੀ ਤਸਵੀਰਾਂ ਦਿਖਾਵੇ। ਲਗਾਤਾਰ ਜਿਹੜਾ ਕਿ ਸਿਵਲ ਹਸਪਤਾਲ ਦੇ ਵਿੱਚ ਹਾਈਜੀਨ ਦਾ ਬਿਲਕੁਲ ਧਿਆਨ ਨਹੀਂ ਦਿੱਤਾ ਜਾ ਰਿਹਾ। ਤਸਵੀਰਾਂ ਤੁਸੀਂ ਨਾਲ ਚੱਲਦੇ, ਲੋਕ ਜਿਹੜੇ ਕਿ ਕਾਫੀ ਪਰੇਸ਼ਾਨ ਨੇ, ਉਹ ਕਹਿੰਦੇ ਸਾਨੂੰ ਸਾਫ਼ ਸਫਾਈ ਨਹੀਂ ਮਿਲਦੀ, ਗੰਦ ਮਿਲ ਰਿਹਾ। ਔਰ ਉੱਥੇ ਨਾਲ ਤਸਵੀਰਾਂ ਅ, ਤੁਸੀਂ ਦੇਖੀਏ ਕਿ ਕਿਵੇਂ ਕਿਹੜੀ ਜਗ੍ਹਾ ਤੋਂ ਜਿਹੜੇ ਲੋਕ ਪਾਣੀ ਪੀਣ ਲਈ ਮਜਬੂਰ ਹੋਏ ਨੇ। ਬਾਥਰੂਮ ਦੇ ਵਿੱਚ ਅ, ਜਿਹੜਾ ਕਿ ਸਾਫ਼ ਸਫਾਈ ਨਹੀਂ ਹੈਗੀ, ਇਸ ਦੇ ਨਾਲ ਪਾਣੀ ਵੀ ਨਹੀਂ ਉੱਥੇ ਅ, ਬਾਥਰੂਮ ਦੇ ਵਿੱਚ ਲੋਕਾਂ ਨੂੰ ਮਿਲ ਰਿਹਾ, ਪਾਣੀ ਦੀ ਸਹੂਲਤ ਵੀ ਨਹੀਂ ਹੈਗੀ। ਔਰ ਇਸ ਜਗ੍ਹਾ ਤੇ ਲੋਕ ਜਿਹੜੇ ਕਿ ਵੇਟ ਕਰਦੇ ਨੇ, ਛੇ ਛੇ ਦਿਨ ਜਿਹੜੇ ਲਗਾਤਾਰ ਆਉਂਦੇ ਨੇ, ਅੱਠ ਅੱਠ ਘੰਟੇ ਰਹਿੰਦੇ ਨੇ, ਇਸ ਜਗ੍ਹਾ ਤੋਂ ਉਹ ਪਾਣੀ ਪੀਣ ਲਈ ਮਜਬੂਰ ਨੇ। ਤਾਂ ਇਹ ਤਸਵੀਰਾਂ ਲੁ- ਅ, ਤੁਹਾਨੂੰ ਦੱਸ ਲੁਧਿਆਣਾ ਸਿਵਲ ਹਸਪਤਾਲ ਦੀਆਂ ਹੈ। ਤਾਂ ਅਜਿਹੀ ਵੀਡੀਓਜ਼ ਆਈਆਂ ਸੀਗੀਆਂ ਜਿਸ ਕਰਕੇ ਇੱਥੇ ਆਉਣਾ ਪਿਆ, ਤਸਵੀਰਾਂ ਦਿਖਾਣੀਆਂ ਪਈਆਂ ਕਿ ਇੱਥੇ ਬਹੁਤ ਜ਼ਿਆਦਾ ਜ਼ਰੂਰਤ ਆ ਦੇਖਭਾਲ ਕਰਨ ਦੀ, ਤਾਂ ਜੋ ਲੋਕਾਂ ਨੂੰ ਵਧੀਆ ਤੋਂ ਸਹੂਲਤ ਇੱਥੇ ਮਿਲ ਸਕੇ। ਮੈਡੀਕਲ ਦੀ ਸਹੂਲਤ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਦੂਰੋਂ ਦੂਰੋਂ ਲੋਕ ਪਹੁੰਚ ਰਹੇ ਨੇ, ਪਰ ਉਹਨਾਂ ਨੂੰ ਸਹੂਲਤਾਂ ਪੂਰੀਆਂ ਨਹੀਂ ਮਿਲ ਰਹੀਆਂ। ਅਜਿਹੀ ਹੋਰ ਵੀਡੀਓਜ਼ ਲਈ ਦੇਖਦੇ ਰਹੋ Ludhiana Times. ਕੈਮਰਾਮੈਨ ਬਲਵਿੰਦਰ ਨਾਮ ਹੈ ਹਰਸ਼ ਕੌਰ।